ਇੱਕ ਤੇ ਭਰਾ ਮੇਰਿਆ, ਭਾਵੇਂ ਆਪਣੇ ਫਾਦਰ ਸਾਹਿਬ ਨੂੰ, ਜਿਹਨੂੰ ਮਰਜ਼ੀ, ਠੀਕ ਹੈ। ਇੱਕ ਤੇ ਇੱਕ ਤੇ ਜਥੇਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਵਾ ਸਾਡੇ ਵੱਲੋਂ ਵੀ ਜੇ ਤੇ ਮਾਤਾ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਝ ਹੋਇਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਪ੍ਰੋਬਲਮ ਕੀ ਹੈ, ਮੈਨੂੰ ਇਹ ਦੱਸ ਮਾੜੀ ਜੀ। ਆ ਬਜ਼ੁਰਗ ਤੋਂ ਵੀ ਪ੍ਰੋਬਲਮ?
ਭਰਾ ਮੇ- ਮੇਰੀ ਪਲਸਤਰ ਲੁੱਟ ਆ।
ਪਲਸਤਰ ਜੇ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਹੈ, ਠੀਕ ਹੈ। ਤੇ ਸਿਆਣਾ ਬੰਦਾ ਜਿਹੜਾ ਹੁੰਦਾ ਵਾ, ਆਪਣੇ ਪਰਿਵਾਰ ਨੂੰ ਚਲਾਉਂਦਾ ਵਾ, ਤੇ ਉਹ ਦਾਰੂ ਦੇ ਨਾਲ ਪੂਰਾ ਆਪ ਵੇਖ ਲਓ ਤੁਸੀਂ ਕਿੱਦਾਂ ਡੱਕ ਹੋਈ। ਇਹ ਬਜ਼ੁਰਗ ਮਾਤਾ ਦਾ ਕੀ ਕਸੂਰ ਸੀ ਜਿਹਨੂੰ ਕੁੱਟ-ਕੁੱਟ ਕੇ ਬੁਰੀ ਹਾਲਤ ਕਰ ਛੱਡੀ ਹੈ? ਕਿੰਨਾ ਟਾਈਮ ਹੋ ਗਿਆ ਦਾਰੂ ਪੀਂਦੇ ਨੂੰ?
ਮੈਨੂੰ ਲੱਗਦਾ ਖਰੇ ਮੈਂ ਜੰਮਣ ਤੋਂ ਪਹਿਲਾਂ ਪੀਂਦੇ।
ਪਹਿਲਾਂ ਦੀ ਪੀਂਦੀ ਹੈ।
ਭਰਾ ਇੱਕ
ਜਿਹੜੀ ਸ਼ਬਦਾਵਲੀ ਸੀ ਤੁਹਾਡੀ, ਮੈਂ ਉਹ ਵਰਡ ਬੋਲ ਨਹੀਂ ਸਕਦਾ। ਕੁੱਤੀ ਹੈ ਤੇ ਬਿੱਲੀ ਹੈ, ਪਤਾ ਨਹੀਂ ਕੀ ਕੁਛ ਉਹਨੂੰ ਮਾਤਾ ਨੂੰ ਬੋਲਿਆ, ਬਜ਼ੁਰਗ ਮਾਤਾ ਨੂੰ। ਸ਼ਰਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਜਿਹੜੇ ਇੱਕ ਬਜ਼ੁਰਗ ਨੂੰ ਇਹੋ ਜਿਹੇ ਬੋਲ ਤੁਸੀਂ ਬੋਲਣ ਦੇ ਆ।
ਤੁਹਾਨੂੰ ਸ਼ਰਮ ਚ ਡੁੱਬ ਕੇ ਮਰ ਜਾਣਾ ਚਾਹੀਦਾ।
ਆ ਹੁਣ ਆਪਾਂ ਦੱਸਣਾ ਵਾ।
ਨਹੀਂ, ਮੇਰੀ ਗੱਲ ਸੁਣ।
ਤੇ ਮੇਰੀ ਮੇਰੀ ਪਹਿਲੀ ਗੱਲ ਤਾਂ ਇਹ ਆ, ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗ ਗਿਆ, ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ, ਠੀਕ ਹੈ। ਜੇ ਸਾਨੂੰ ਪਤਾ ਲੱਗ ਗਿਆ, ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟਮਾਰ ਹੋਈ ਹੈ, ਜੋ ਮਰਜ਼ੀ ਹੋਈ ਹੈ, ਜੋ ਮਰਜ਼ੀ ਹੋਵੇ, ਜੋ ਮਰਜ਼ੀ, ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਤੇ ਕੈ ਪੈਰਵਾਈ ਕਰੇ, ਭਾਵੇਂ ਸਾਡੇ ਤੇ ਪਰਚਾ, ਇੱਥੇ ਮਾਤਾ ਨੂੰ ਆਪਾਂ ਕਿਸੇ ਨੂੰ ਘੂਰੀ ਨਹੀਂ ਵੱਟਣ ਦੇਣੀ, ਠੀਕ ਹੈ।
ਭਰਾ ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ ਇੱਕ।
ਮਾਰ ਕੁੱਟ ਤੇ ਬਹੁਤ ਦੂਰ ਦੀ ਗੱਲ ਰਹਿ ਗਈ ਹੈ। ਇਹ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ ਸਾਰਾ। ਇੱਕ ਤੇ ਭਰਾ ਮੇਰਿਆ, ਭਾਵੇਂ ਆਪਣੇ ਫਾਦਰ ਸਾਹਿਬ ਨੂੰ, ਜਿਹਨੂੰ ਮਰਜ਼ੀ, ਠੀਕ ਹੈ। ਇੱਕ ਤੇ ਇੱਕ ਤੇ ਜਥੇਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਵਾ ਸਾਡੇ ਵੱਲੋਂ ਵੀ ਜੇ ਤੇ ਮਾਤਾ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਝ ਹੋਇਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਪ੍ਰੋਬਲਮ ਕੀ ਹੈ, ਮੈਨੂੰ ਇਹ ਦੱਸ ਮਾੜੀ ਜੀ। ਆ ਬਜ਼ੁਰਗ ਤੋਂ ਵੀ ਪ੍ਰੋਬਲਮ?
ਭਰਾ ਮੇ- ਮੇਰੀ ਪਲਸਤਰ ਲੁੱਟ ਆ।
ਪਲਸਤਰ ਜੇ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਹੈ, ਠੀਕ ਹੈ। ਤੇ ਸਿਆਣਾ ਬੰਦਾ ਜਿਹੜਾ ਹੁੰਦਾ ਵਾ, ਆਪਣੇ ਪਰਿਵਾਰ ਨੂੰ ਚਲਾਉਂਦਾ ਵਾ, ਤੇ ਉਹ ਦਾਰੂ ਦੇ ਨਾਲ ਪੂਰਾ ਆਪ ਵੇਖ ਲਓ ਤੁਸੀਂ ਕਿੱਦਾਂ ਡੱਕ ਹੋਈ। ਇਹ ਬਜ਼ੁਰਗ ਮਾਤਾ ਦਾ ਕੀ ਕਸੂਰ ਸੀ ਜਿਹਨੂੰ ਕੁੱਟ-ਕੁੱਟ ਕੇ ਬੁਰੀ ਹਾਲਤ ਕਰ ਛੱਡੀ ਹੈ? ਕਿੰਨਾ ਟਾਈਮ ਹੋ ਗਿਆ ਦਾਰੂ ਪੀਂਦੇ ਨੂੰ?
ਮੈਨੂੰ ਲੱਗਦਾ ਖਰੇ ਮੈਂ ਜੰਮਣ ਤੋਂ ਪਹਿਲਾਂ ਪੀਂਦੇ।
ਪਹਿਲਾਂ ਦੀ ਪੀਂਦੀ ਹੈ।
ਭਰਾ ਇੱਕ
ਜਿਹੜੀ ਸ਼ਬਦਾਵਲੀ ਸੀ ਤੁਹਾਡੀ, ਮੈਂ ਉਹ ਵਰਡ ਬੋਲ ਨਹੀਂ ਸਕਦਾ। ਕੁੱਤੀ ਹੈ ਤੇ ਬਿੱਲੀ ਹੈ, ਪਤਾ ਨਹੀਂ ਕੀ ਕੁਛ ਉਹਨੂੰ ਮਾਤਾ ਨੂੰ ਬੋਲਿਆ, ਬਜ਼ੁਰਗ ਮਾਤਾ ਨੂੰ। ਸ਼ਰਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਜਿਹੜੇ ਇੱਕ ਬਜ਼ੁਰਗ ਨੂੰ ਇਹੋ ਜਿਹੇ ਬੋਲ ਤੁਸੀਂ ਬੋਲਣ ਦੇ ਆ।
ਤੁਹਾਨੂੰ ਸ਼ਰਮ ਚ ਡੁੱਬ ਕੇ ਮਰ ਜਾਣਾ ਚਾਹੀਦਾ।
ਆ ਹੁਣ ਆਪਾਂ ਦੱਸਣਾ ਵਾ।
ਨਹੀਂ, ਮੇਰੀ ਗੱਲ ਸੁਣ।
ਤੇ ਮੇਰੀ ਮੇਰੀ ਪਹਿਲੀ ਗੱਲ ਤਾਂ ਇਹ ਆ, ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗ ਗਿਆ, ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ, ਠੀਕ ਹੈ। ਜੇ ਸਾਨੂੰ ਪਤਾ ਲੱਗ ਗਿਆ, ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟਮਾਰ ਹੋਈ ਹੈ, ਜੋ ਮਰਜ਼ੀ ਹੋਈ ਹੈ, ਜੋ ਮਰਜ਼ੀ ਹੋਵੇ, ਜੋ ਮਰਜ਼ੀ, ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਤੇ ਕੈ ਪੈਰਵਾਈ ਕਰੇ, ਭਾਵੇਂ ਸਾਡੇ ਤੇ ਪਰਚਾ, ਇੱਥੇ ਮਾਤਾ ਨੂੰ ਆਪਾਂ ਕਿਸੇ ਨੂੰ ਘੂਰੀ ਨਹੀਂ ਵੱਟਣ ਦੇਣੀ, ਠੀਕ ਹੈ।
ਭਰਾ ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ।
ਮਾਰ ਕੁੱਟ ਤੇ ਬਹੁਤ ਦੂਰ ਦੀ ਗੱਲ ਰਹਿ ਗਈ ਹੈ। ਇਹ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ।